ਹਾਂਜੀ ਦੋਸਤੋ, ਤੁਹਾਡਾ ਸਵਾਗਤ ਹੈ ਜੀ ਸਾਡੇ ਚੈਨਲ MALWA SALE PURCHASE ਤੇ। ਜੇਕਰ ਤੁਸੀਂ ਵੀ ਦੋਸਤੋ ਕੁਝ ਵੇਚਣ ਦੀ ਐਡ ਕਰਵਾਉਣੀ ਹੋਵੇ ਤਾਂ ਉਹਦੀਆਂ ਪੰਜ ਸੱਤ ਫੋਟੋਆਂ ਸਾਡੇ ਨੰਬਰ ਤੇ ਸੈਂਡ ਕਰ ਸਕਦੇ ਹੋ ਜੀ। ਅੱਜ ਦੋਸਤੋ ਤੁਹਾਡੇ ਲਈ ਲੈ ਕੇ ਆਏ ਹਾਂ ਵੀਹ H P ਦੀ ਹਿੰਦੁਸਤਾਨ ਕੰਪਨੀ ਦੀ submersible motor. ਮੋਟਰ ਵਧੀਆ ਚਾਲੂ ਹਾਲਤ ਦੇ ਵਿੱਚ ਆ ਜੀ। ਪੱਖੇ ਦਾ ਸਾਰਾ ਕੰਮ ਹੋਇਆ ਹੋਇਆ ਜੀ। ਵੱਡੇ ਡਾਏ ਦਾ ਜੀ, ਚਾਰ ਸਟੇਜ ਪੱਖਾ ਗਾ। ਤੁਸੀਂ ਮੌਕੇ ਤੇ ਮੋਟਰ ਨੂੰ ਚੈੱਕ ਕਰਕੇ ਖਰੀਦ ਸਕਦੇ ਹੋ। ਇਹਦੀ ਲੋਕੇਸ਼ਨ ਹੈ ਜੀ ਜ਼ਿਲ੍ਹਾ ਮਾਨਸੇ ਦਾ ਬੁਢਲਾਡਾ ਏਰੀਆ। ਇਹਦੀ ਡਿਮਾਂਡ ਹੈਗੀ ਹੈ ਜੀ ਪੱਚੀ ਹਜ਼ਾਰ ਰੁਪਏ, ਬਾਕੀ ਮੌਕੇ ਤੇ ਉੱਨੀ ਇੱਕੀ ਹੋ ਜਾਊਗਾ। ਚਾਹਵਾਨ ਵੀਰ ਸਕਰੀਨ ਉੱਪਰ ਚੱਲ ਰਹੇ ਨੰਬਰ ਚੁਰਾਨਵੇਂ ਛੇ ਸੈਂਤੀ ਛਪੰਜਾ ਪੰਜ ਸੌ ਨੌ 'ਤੇ ਸੰਪਰਕ ਕਰ ਸਕਦੇ ਆ ਜੀ। ਵੀਡੀਓ ਨੂੰ ਦੇਖਣ ਲਈ ਦੋਸਤੋ ਤੁਹਾਡਾ ਧੰਨਵਾਦ।